ਜਿਹੜੇ ਤਖਤ ਹੁੰਦੇ ਨੇ, ਤਖਤ ਤਖਤ ਹੀ ਹੁੰਦੇ ਨੇ, ਜਿਹੜੀਆਂ ਕਮੇਟੀਆਂ ਹੁੰਦੀਆਂ ਉਹ ਕਮੇਟੀਆਂ ਹੁੰਦੀਆਂ ਨੇ। ਕੁਛ ਉਹਨਾਂ ਕਮੇਟੀਆਂ ਨੂੰ ਨਾ ਸਭ ਕੁਝ ਮੰਨਿਆ ਜਾਵੇ। ਜੋ ਕੁਝ ਕਰਨਾ ਹੈ ਉਹ ਤਖਤਾਂ ਦੇ ਜਥੇਦਾਰਾਂ ਨੂੰ ਪੂਰੇ ਅਧਿਕਾਰ ਨੇ।
ਬਰਗਾੜੀ ਮੋਰਚਾ ਬਿਨਾਂ ਪੂਰੀਆਂ ਮੰਗਾਂ ਤੋਂ ਵਿੱਚ ਵਿਚਾਲੇ ਚੁੱਕੇ ਜਾਣ ਤੋਂ ਬਾਅਦ ਸਿੱਖ ਕੌਮ ਦੇ ਵਿੱਚ ਭਾਰੀ ਨਿਰਾਸ਼ਾ ਪਾਈ ਜਾ ਰਹੀ ਸੀ, ਜਿਸ ਤੋਂ ਬਾਅਦ ਸਰਬੱਤ ਖਾਲਸਾ ਚੁਣੇ ਗਏ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿਆਸੀ ਕੈਦੀ ਜਗਤਾਰ ਸਿੰਘ ਹਵਾਰਾ ਨੇ ਇੱਕ ਚਿੱਠੀ ਰਾਹੀਂ ਬਰਗਾੜੀ ਮੋਰਚੇ ਵਿੱਚ ਸਿੱਖ ਕੌਮ ਨੂੰ ਨਿਰਾਸ਼ਾ ਪੱਲੇ ਪਾਈ ਜਾਣ ਤੋਂ ਬਾਅਦ ਪੰਜ ਮੈਂਬਰੀ ਨਵੀਂ ਕਮੇਟੀ ਦਾ ਗਠਨ ਕਰ ਦਿੱਤਾ ਸੀ। ਉਸ ਪੰਜ ਮੈਂਬਰੀ ਕਮੇਟੀ ਦੇ ਉੱਤੇ ਬੋਲਦੇ ਹੋਏ ਭਾਈ ਧਿਆਨ ਸਿੰਘ ਮੰਡ ਦਾ ਕੀ ਕਹਿਣਾ ਹੈ, ਉਹ ਸੁਣੋ।
ਜਗਤਾਰ ਸਿੰਘ ਹਵਾਰਾ ਜੀ ਸਾਡੇ ਜਥੇਦਾਰ ਨੇ ਤੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਬਣਾਇਆ। ਉਹਦੇ ਵਿੱਚ ਸਾਨੂੰ ਵੀ ਨਾਲ ਉਹਨਾਂ ਦੇ ਜੋੜਿਆ, ਪਰ ਅਸਲੀ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ, ਠੀਕ ਹੈ ਜੀ। ਤੇ ਜਿਹੜੇ ਤਖਤ ਹੁੰਦੇ ਨੇ, ਤਖਤ ਤਖਤ ਹੀ ਹੁੰਦੇ ਨੇ। ਜਿਹੜੀਆਂ ਕਮੇਟੀਆਂ ਹੁੰਦੀਆਂ, ਜਿਹੜੀਆਂ ਸਲਾਹਕਾਰ ਕਮੇਟੀਆਂ ਜਾਂ ਕੰਮ ਕਰਨ ਵਾਲੀਆਂ ਕਮੇਟੀਆਂ, ਉਹ ਕਮੇਟੀਆਂ ਹੁੰਦੀਆਂ ਨੇ। ਸੋ ਉਹਨਾਂ ਨੂੰ ਸਭ ਕੁਛ, ਉਹਨਾਂ ਕਮੇਟੀਆਂ ਨੂੰ ਨਾ ਸਭ ਕੁਛ ਮੰਨਿਆ ਜਾਵੇ। ਜੋ ਕੁਛ ਕਰਨਾ ਹੈ ਉਹ ਤਖਤਾਂ ਦੇ ਜਥੇਦਾਰਾਂ ਨੂੰ ਪੂਰੇ ਅਧਿਕਾਰ ਨੇ। ਜਗਤਾਰ ਸਿੰਘ ਹਵਾਰਾ ਨੇ, ਸਾਨੂੰ, ਸਾਰਿਆਂ ਨੂੰ। ਇਹ ਕੋਈ ਗੱਲ ਨਹੀਂ, ਇਹ ਕੋਈ ਪੰਥ ਦਾ ਕੋਈ ਬਹੁਤਾ ਖਿਲਾਅ ਵਾਲਾ ਮਸਲਾ ਨਹੀਂ। ਕਮੇਟੀਆਂ ਬਣਦੀਆਂ ਵੀ ਨੇ, ਕਮੇਟੀਆਂ ਖਤਮ ਵੀ ਹੁੰਦੀਆਂ ਨੇ, ਕਮੇਟੀਆਂ ਆਪਦਾ ਕੰਮ ਵੀ ਕਰਦੀਆਂ ਨੇ, ਕਮੇਟੀਆਂ ਆਪਣਾ ਫਰਜ਼ ਵੀ ਨਿਭਾਉਂਦੀਆਂ ਨੇ। ਪਰ ਇਹ ਕੋਈ ਫੁੱਟ ਵਾਲੀ ਗੱਲ ਨਹੀਂ ਹੈਗੀ, ਇਹ ਸਾਰੀਆਂ ਚੰਗੀਆਂ ਗੱਲਾਂ ਨੇ ਕੋਈ।